ਵੀ ਜਿਹੜੇ ਹੁਣ ਕਹਿੰਦੇ ਨੇ ਵੀ ਗੁਰੂ ਘਰ ਜਾਣਾ, ਸਤਸੰਗਾਂ ਤੇ ਜਾਣਾ ਫਜ਼ੂਲ ਕੰਮ ਹੈ, ਇਹ ਫਜ਼ੂਲ ਨਹੀਂ ਹੈ। ਜਿਹੜਾ ਗੁਰੂ ਘਰੇ ਜਾਣਾ, ਸੇਵਾ ਕਰਨੀ, ਰੱਬ ਦਾ ਨਾਮ ਲੈਣਾ, ਉਹ ਬਹੁਤ ਚੰਗਾ ਹੈ। ਕੋਈ ਐਵੇਂ ਜਿਵੇਂ ਖੇਤ ਕੋਈ ਜ਼ਿਮੀਂਦਾਰ ਖੇਤੀ ਦੇ ਕਰਨ ਵਾਲਾ ਗੁਰੂ ਘਰ ਨਾਲ ਬੜਾ ਪ੍ਰੇਮ ਰੱਖਦਾ ਸੀ, ਉਹ ਗੁਰੂ ਘਰ ਜਾਇਆ ਕਰੇ, ਸੇਵਾ ਕਰਿਆ ਕਰੇ, ਬੜੀ ਸੇਵਾ ਕਰਦਾ ਸੀਗਾ। ਉਹਦਾ ਜਿਹੜਾ ਦੂਜਾ ਗਵਾਂਢੀ ਸੀ ਲਵੇ ਹਲ ਵਾਹੁੰਦਾ ਹੁੰਦਾ, ਉਹਨੂੰ ਪੁੱਛਿਆ ਕਰੇ ਵੀ ਯਾਰ ਕੱਲ੍ਹ ਤੂੰ ਬੜਾ ਲੇਟ ਆਇਆ, ਕਿੱਥੇ ਵਗ ਗਿਆ ਤੀ? ਉਹ ਮੈਂ ਭਾਈ ਉੱਥੇ ਗੁਰੂ ਘਰੇ ਕੱਲ੍ਹ ਸੇਵਾ ਕਰਦਾ ਸੀਗਾ। ਉਹ ਭਾਈ ਇਸ ਤਰ੍ਹਾਂ ਦੀਆਂ ਗੱਲਾਂ ਕਰਿਆ ਕਰੇ ਵੀ ਮੈਂ ਤਾਂ ਗੁਰੂ ਘਰ ਭਾਈ ਸੇਵਾ ਕਰਦਾ, ਮਾਲਕ ਦੇ ਦਰਸ਼ਨ ਕਰਦਾ, ਮੈਂ ਤਾਂ ਰੋਜ਼ ਉੱਥੇ ਜਾਂਦਾ। ਉਹ ਇੱਕ ਦਿਨ ਉਹਨੂੰ ਕਹਿੰਦਾ, ਕਹਿੰਦਾ ਵੀ ਗੁਰੂ ਘਰੇ ਜਾਣ ਦਾ, ਸਤਸੰਗਾਂ ਸੁਣਨ ਦਾ, ਫਜ਼ੂਲ ਇਹ ਕੰਮ ਛੱਡਣ ਦਾ ਕੀ ਫਾਇਦਾ ਹੈ? ਉਹ ਕਹਿੰਦਾ ਵੀ ਇਹ ਫਾਇਦਾ ਤਾਂ ਮਾਲਕ ਨੂੰ ਹੀ ਪਤਾ, ਮੈਂ ਤਾਂ ਬੜਾ ਪ੍ਰੇਮ ਕਰਦਾ, ਰੱਬ ਦਾ ਨਾਮ ਲੈਨਾ, ਗੁਰੂ ਘਰੇ ਜਾਨਾ, ਸੇਵਾ ਕਰਦਾ, ਕਹਿੰਦਾ ਬੜਾ ਚੰਗਾ ਹੈ। ਉਹ ਕਹਿੰਦਾ ਯਾਰ ਜੇ ਚੰਗੇ ਦਾ ਪਤਾ ਲੱਗ ਜੇ ਤਾਂ ਮੈਂ ਵੀ ਜਾਇਆ ਕਰਾਂ। ਉਹ ਕਹਿੰਦਾ ਮੈਨੂੰ ਪਤਾ ਲੱਗੇ ਵੀ ਕੀ ਚੰਗਾ ਹੈ। ਉਹ ਕਹਿੰਦਾ ਵੀ ਜਿੱਦੇ ਮੈਂ ਹੁਣ ਸਤਸੰਗ ਤੇ ਸੁਣਨ ਗਿਆ, ਕਿਤੇ ਦੀਵਾਨ ਲੱਗੇ ਵੇ ਹੋਏ, ਮੈਂ ਸੁਣਨ ਗਿਆ, ਤੂੰ ਮੇਰੇ ਨਾਲ ਚੱਲੀਂ, ਆਪਾਂ ਉੱਥੇ ਹੀ ਪੁੱਛਾਂਗੇ। ਕਹਿੰਦਾ ਵੀ ਠੀਕ ਹੈ। ਉਹ ਕਿਤੇ ਭਾਈ, ਕਿਤੇ ਐਸੇ ਚੰਗੇ ਮਹਾਂਪੁਰਸ਼ ਦਾ ਕਿਤੇ ਦੀਵਾਨ ਲੱਗਦੇ ਸੀਗੇ, ਉਹਦੇ ਨਾਲ ਉਹ ਕਹਿੰਦਾ ਵੀ ਚੱਲ ਮੇਰੇ ਨਾਲ, ਅੱਜ ਆਪਾਂ ਉੱਥੇ ਸੁਣ ਕੇ ਉਹਨਾਂ ਨੂੰ ਪੁੱਛ ਕੇ ਆਵਾਂਗੇ ਵੀ ਇਹਦਾ ਕੀ ਲਾਭ ਹੈ, ਤੂੰ ਮੈਨੂੰ ਬੜਾ ਕਹਾਉਣਾ, ਉਸੇ ਨੂੰ ਪੁੱਛਾਂਗੇ ਆਪਾਂ। ਕਹਿੰਦਾ ਵੀ ਠੀਕ ਹੈ। ਉਹ ਇੱਕ ਦਿਨ ਭਾਈ ਉਹ ਲਵੇ ਵਾਲਾ ਜਿਹੜਾ ਗਵਾਂਢੀ ਉਹਨੂੰ ਕਹਾਉਂਦਾ ਸੀ ਨਾ ਵੀ ਉੱਥੇ ਕੀ ਜਾਣ ਦਾ ਫਾਇਦਾ ਹੈ, ਉਹ ਨਾਲ ਚਲਿਆ ਗਿਆ। ਜਦੋਂ ਗਿਆ ਕਿਤੇ ਸਤਸੰਗ ਹੋਇਆ ਬੜਾ ਤਕੜਾ, ਬੜੇ ਮਹਾਂਪੁਰਸ਼ਾਂ ਦੇ ਦਰਸ਼ਨ ਕਰੇ। ਦਰਸ਼ਨ ਕਰਕੇ ਉੱਥੇ ਬਾਅਦ ਚ ਜਦੋਂ ਸਮਾਪਤੀ ਹੋ ਗਈ, ਉਹਨੂੰ ਕਹਿੰਦਾ, ਭਾਈ ਸਾਹਿਬ, ਕਹਿੰਦਾ ਇਸ ਬੰਦੇ ਨੂੰ ਚਾਨਣਾ ਪਾਓ। ਕਹਿੰਦਾ ਇਹ ਮੈਨੂੰ ਕਹਿੰਦਾ ਵੀ ਗੁਰੂ ਘਰੇ ਜਾਣ ਦਾ, ਸਤਸੰਗਾਂ ਸੁਣਨ ਦਾ, ਮੰਦਰਾਂ ਦੇ ਵਿੱਚ ਜਾਣ ਦਾ ਕੀ ਫਾਇਦਾ ਹੈ, ਇਹ ਮੈਨੂੰ ਪੁੱਛਦਾ, ਇਹਨੂੰ ਤੁਸੀਂ ਦੱਸੋ ਮਹਾਰਾਜ। ਉਹ ਕਹਿੰਦਾ ਭਾਈ ਬਹੁਤ ਚੰਗਾ ਹੈ, ਬੜਾ ਗਿਆਨ ਹੁੰਦਾ ਹੈ, ਬੜਾ ਆਪਦੀ ਜ਼ਿੰਦਗੀ ਦਾ ਸੁਧਾਰ ਹੁੰਦਾ ਹੈ। ਜੇ ਕੋਈ ਇਸ ਤਰ੍ਹਾਂ ਦੇ ਕਰਮ ਕਰਦਾ ਰਹੇ, ਗੁਰੂ ਘਰੇ ਜਾਵੇ, ਸੇਵਾ ਕਰੇ, ਰੋਜ਼ ਨਮਸਕਾਰ ਕਰੇ, ਬਹੁਤ ਵੱਡਾ ਸੁਧਾਰ ਹੈ। ਕਹਿੰਦਾ ਜੀ ਫਿਰ ਸੁਧਾਰ ਤਾਂ ਤੁਸੀਂ ਕਹਿ ਤਾ, ਮੈਨੂੰ ਪਤਾ ਤਾਂ ਲੱਗੇ ਵੀ ਕੀ ਫਾਇਦਾ ਹੈ। ਉਹ ਕਹਿੰਦਾ ਭਾਈ ਫਿਰ ਜੇ ਤੈਨੂੰ ਨਹੀਂ ਪਤਾ ਲੱਗਿਆ, ਤੂੰ ਐਂ ਕਰੀਂ, ਤੇਰੇ ਇੱਕ ਖੇਤ ਦੇ ਵਿੱਚ, ਕਹਿੰਦਾ ਭਾਈ ਕਿੱਕਰ ਖੜ੍ਹੀ ਹੈ? ਕਹਿੰਦਾ ਹਾਂ ਜੀ। ਕਹਿੰਦਾ ਜਿੱਥੇ ਤੂੰ ਰੋਜ਼ ਹਲ ਵਾਹੁਣਾ, ਉੱਥੇ ਜਿਹੜੀ ਕਿੱਕਰ ਖੜ੍ਹੀ ਹੈ ਨਾ, ਕੱਲ੍ਹ ਨੂੰ ਉਹ ਕਿੱਕਰ ਥੱਲੇ ਜਾਈਂ, ਤੂੰ ਉੱਥੇ ਨਿਗਾਹ ਮਾਰੀਂ, ਤੈਨੂੰ ਕੁਛ ਚਾਨਣ ਹੋ ਜੂ। ਕਹਿੰਦਾ ਜੀ ਚੰਗਾ। ਉਹ ਆ ਗਏ, ਆ ਕੇ ਦੂਜੇ ਦਿਨ ਉਹ ਭਾਈ ਜਦੋਂ ਖੇਤ ਗਿਆ, ਉਹ ਕਿੱਕਰ ਥੱਲੇ ਗਿਆ। ਉਹ ਜਦੋਂ ਕਿੱਕਰ ਥੱਲੇ ਗਿਆ, ਨਿਗਾਹ ਮਾਰੀ ਤਾਂ ਇੱਕ ਡਾਹਣੀ ਤੇ ਤੋਤਾ ਬੈਠਾ ਹੈ। ਉਹ ਤੋਤਾ ਆਪਦੀ ਬੋਲੀ ਦੇ ਵਿੱਚ ਉਸ ਬੰਦੇ ਨੂੰ ਨਮਸਕਾਰ ਕਰਕੇ ਕਰ ਕਰ ਕਰਕੇ ਉਡਾਰੀ ਮਾਰ ਗਿਆ। ਕਹਿੰਦਾ ਇੱਥੇ ਤਾਂ ਕੁਛ ਨਹੀਂ ਦਿਸਿਆ, ਇੱਕ ਆਹ ਤੋਤਾ ਸੀਗਾ, ਕਹਿੰਦਾ ਤੋਤਾ ਉੱਡਿਆ, ਇਹ ਤਾਂ ਆਪਾਂ ਅਨੇਕ ਹੀ ਅੱਗੇ ਬਥੇਰੇ ਦੇਖਦੇ ਆਂ। ਕਹਿੰਦਾ ਵੀ ਕੋਈ ਪਤਾ ਨਹੀਂ ਲੱਗਿਆ। ਉਹਦੇ ਕੋਲੇ ਫੇਰ ਗਿਆ ਦੂਜੇ ਦਿਨੋਂ, ਕਹਿੰਦਾ ਯਾਰ ਮੈਨੂੰ ਤਾਂ ਉੱਥੇ ਕੁਛ ਨਹੀਂ ਦਿਸਿਆ, ਉਹਨੇ ਐਵੇਂ ਹੀ ਕਹਿ ਤਾ। ਕਹਿੰਦਾ ਜਿੱਦੇ ਆਪਾਂ ਫੇਰ ਗਏ ਫੇਰ ਪੁੱਛ ਲਾਂਗੇ। ਉਸ ਦਿਨਾਂ ਮਗਰੋਂ ਕਿਤੇ ਭਾਈ ਕਿਤੇ ਦੀਵਾਨ ਫੇਰ ਲੱਗੇ, ਕਿਸੇ ਚੰਗੇ ਮਹਾਂਪੁਰਸ਼ ਦੇ ਉੱਥੇ ਚਲੇ ਗਏ, ਉੱਥੇ ਦਰਸ਼ਨ ਕਰੇ, ਸਤਸੰਗ ਸੁਣਿਆ, ਮਹਾਂਪੁਰਸ਼ ਦੇ ਦਰਸ਼ਨ ਕਰੇ। ਉਦੋਂ ਬਾਅਦ ਫਿਰ ਉਹ ਮੁੜਨ ਲੱਗੇ, ਉਹਨੂੰ ਕਹਿੰਦੇ, ਮਹਾਰਾਜ, ਇਸ ਬੰਦੇ ਨੂੰ ਕੁਝ ਚਾਨਣਾ ਪਾਓ, ਇਹ ਕਹਿੰਦਾ ਵੀ ਇਹਨਾਂ ਗੱਲਾਂ 'ਚ ਕੀ ਫਾਇਦਾ ਹੈ? ਉਹ ਕਹਿੰਦਾ, ਭਾਈ, ਤੈਨੂੰ ਉਦੋਂ ਮੈਂ ਕਿਹਾ ਤੀ, ਕਿੱਕਰ ਥੱਲੇ ਗਿਆ ਤੀ? ਕਹਿੰਦਾ, ਹਾਂ ਜੀ, ਗਿਆ ਤੀ। ਕਹਿੰਦਾ, ਫਿਰ ਦੇਖਿਆ ਕੁਛ? ਕਹਿੰਦਾ, ਜੀ, ਉੱਥੇ ਇੱਕ ਤੋਤਾ ਉੱਡਿਆ ਹੈ। ਕਹਿੰਦਾ, ਫਿਰ ਕੱਲ੍ਹ ਨੂੰ ਫੇਰ ਜਾਈਂ ਭਾਈ, ਤੈਨੂੰ ਪਤਾ ਲੱਗ ਜੂਗਾ। ਕਹਿੰਦਾ, ਜੀ ਠੀਕ ਹੈ। ਉਹ ਦੂਏ ਦਿਨ ਉਹ ਭਾਈ ਫੇਰ ਉੱਥੇ ਚਲਿਆ ਗਿਆ। ਜਦੋਂ ਕਿੱਕਰ ਥੱਲੇ ਗਿਆ ਤਾਂ ਉਸੇ ਡਾਹਣੀ ਤੇ ਇੱਕ ਹੰਸਾਂ ਦਾ ਹੰਸ ਬੈਠਾ, ਹੰਸ। ਉਹ ਵੀ ਭਾਈ ਆਪਦੀ ਬੋਲੀ ਦੇ ਵਿੱਚ ਉਹਨੂੰ ਨਮਸਕਾਰ ਕਰਕੇ ਤੇ ਉਹਦਾ ਧੰਨਵਾਦ ਕਰਦਾ ਕਰਦਾ ਉਹ ਉੱਡ ਗਿਆ। ਕਹਿੰਦਾ, ਇੱਥੇ ਤਾਂ ਕੋਈ ਖਾਸ ਚੀਜ਼ ਨਹੀਂ, ਜਾਨਵਰ ਹੀ ਦਿਖਾਈ ਦੇਈ ਜਾਂਦੇ ਨੇ। ਕਹਿੰਦਾ, ਇੱਕ ਆਹ ਲਹਿਦਾ ਜਿਹਾ ਜਾਨਵਰ ਦਿਸਿਆ, ਅੱਗੇ ਤਾਂ ਕਿਤੇ ਦੇਖਿਆ ਨਹੀਂ, ਆਹ ਦਿਸਿਆ। ਕਹਿੰਦਾ, ਇੱਥੇ ਕੋਈ ਪਤਾ ਨਹੀਂ ਲੱਗਦਾ। ਉਹ ਕਹਿੰਦਾ ਵੀ ਮੈਨੂੰ ਫੇਰ ਲੈ ਕੇ ਚੱਲੀਂ, ਕਹਿੰਦਾ, ਉਹਦੇ ਕੋਲੇ ਜਿੱਦੇ ਹੁਣ ਤੂੰ ਗਿਆ। ਕਹਿੰਦਾ, ਚੰਗਾ। ਉਹ ਕੁਛ ਦਿਨਾਂ ਮਗਰੋਂ ਭਾਈ ਕਿਤੇ ਫੇਰ ਹੋ ਗਏ ਉੱਥੇ। ਜਦੋਂ ਫੇਰ ਗਏ ਤਾਂ ਸਤਸੰਗ ਸੁਣਿਆ, ਦੀਵਾਨ ਲੱਗੇ ਵੇ, ਦੀਵਾਨ ਸੁਣੇ, ਉਹ ਮਹਾਂਪੁਰਸ਼ਾਂ ਦੇ ਦਰਸ਼ਨ ਕਰੇ, ਕਰਕੇ ਜਦੋਂ ਸਮਾਪਤੀ ਹੋ ਗਈ, ਉਹਨੂੰ ਕਹਿੰਦਾ, ਮਹਾਰਾਜ, ਇਸ ਬੰਦੇ ਨੂੰ ਚਾਨਣਾ ਪਾਓ, ਹਜੇ ਇਹਨੂੰ ਕੁਛ ਪਤਾ ਨਹੀਂ ਲੱਗਿਆ। ਕਹਿੰਦਾ, ਭਾਈ, ਪਤਾ ਤੈਨੂੰ ਲੱਗਿਆ ਨਹੀਂ? ਕਹਿੰਦਾ, ਨਾ ਜੀ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ, ਜਾਨਵਰ ਹੀ ਦਿਸੀ ਜਾਂਦੇ ਨੇ। ਕਹਿੰਦਾ, ਕੋਈ ਨਹੀਂ ਭਾਈ, ਫਿਰ ਤੂੰ ਐਂ ਕਰੀਂ, ਕੱਲ੍ਹ ਨੂੰ, ਕਹਿੰਦਾ, ਇੱਕ ਫਲਾਨੇ ਪਿੰਡ ਜਾਈਂ। ਅਖੇ ਜੀ ਅੱਛਾ। ਉੱਥੇ ਐਸ ਨਾਂ ਦਾ ਇੱਕ ਘਰ ਹੈ, ਉਸ ਘਰੇ ਜਾ ਕੇ ਇੱਕ ਬੱਚਾ ਪੈਦਾ ਹੋਇਆ, ਉਹ ਬੱਚੇ ਨੂੰ ਪੁੱਛੀਂ ਜਾ ਕੇ। ਕਹਿੰਦਾ, ਮਹਾਰਾਜ ਜੀ, ਕੱਲ੍ਹ ਬੱਚਾ ਪੈਦਾ ਹੋਇਆ, ਮੈਨੂੰ ਕੀ ਦੱਸੂਗਾ? ਉਹ ਕਹਿੰਦਾ, ਭਾਈ, ਫਿਰ ਤੈਨੂੰ ਤਾਂ ਹੀ ਤਾਂ ਚਾਨਣ ਹੋਊਗਾ, ਉਹ ਤੈਨੂੰ ਦੱਸੂਗਾ। ਕਹਿੰਦਾ, ਜੀ ਚੰਗਾ, ਮੈਂ ਇਸ ਗੱਲ ਦੀ ਹੁਣ ਹਿੰਡ ਕਰ ਲਈ, ਮੈਂ ਇਹ ਚੀਜ਼ ਦਾ ਨਿਰਣਾ ਲੈ ਕੇ ਹਟੂੰ, ਮੈਂ ਕੱਲ੍ਹ ਨੂੰ ਜਾਊਂਗਾ ਜੀ। ਚਲੋ ਜੀ, ਉੱਥੋਂ ਨਮਸਕਾਰ ਕਰਕੇ ਉਹ ਮੁੜ ਆਏ। ਆ ਗਏ ਤਾਂ ਅਗਲਾ ਦਿਨ ਚੜ੍ਹਿਆ। ਜਦੋਂ ਅਗਲਾ ਦਿਨ ਚੜ੍ਹਿਆ ਭਾਈ, ਤਾਂ ਉੱਥੇ ਉਹ ਫੇਰ ਚਲਿਆ ਗਿਆ ਉਸ ਪਿੰਡ 'ਚ। ਉਸ ਪਿੰਡ ਜਾ ਕੇ ਜਦੋਂ ਚਲਿਆ ਗਿਆ ਤਾਂ ਉਸ ਦਾ ਨਾਂ ਪੁੱਛਦਾ ਪੁੱਛਦਾ ਉਹਨਾਂ ਦੇ ਘਰੇ ਵਗ ਗਿਆ। ਉਹ ਘਰ ਵਾਲੇ ਕਹਿੰਦੇ, ਆਓ ਭਾਈ ਸਾਹਿਬ, ਕਿਵੇਂ ਆਉਣਾ ਹੋਇਆ? ਕਹਿੰਦਾ, ਜੀ, ਜਿਹੜਾ ਤੁਹਾਡੇ ਬੱਚਾ ਜਨਮਿਆ, ਉਹ ਬੱਚੇ ਨਾਲ ਮੈਂ ਦੋ ਗੱਲਾਂ ਕਰਨੀਆਂ ਨੇ। ਕਹਿੰਦੇ, ਭਾਈ ਸਾਹਿਬ, ਬੱਚਾ ਤਾਂ ਕੱਲ੍ਹ ਹੋਇਆ, ਉਹ ਤੇਰੇ ਨਾਲ ਕੀ ਗੱਲਾਂ ਕਰੂ? ਕਹਿੰਦਾ, ਨਹੀਂ, ਮੇਰੇ ਕੋਲੇ ਲੈ ਕੇ ਆਓ ਬੱਚੇ ਨੂੰ, ਮੈਂ ਉਹਦੇ ਨਾਲ ਗੱਲਾਂ ਕਰਨੀਆਂ ਨੇ। ਉਹ ਇੰਨੇ ਕੋਲੇ ਕੋਈ ਬੁੜ੍ਹਾ ਬੈਠਾ ਤੇ ਉਹਨਾਂ ਦਾ, ਉਹ ਕਹਿੰਦਾ, ਭਾਈ, ਕਿਸੇ ਨੂੰ ਬੱਚਾ ਦੇਖਣ ਦਾ ਸ਼ੌਂਕ ਹੁੰਦਾ ਹੈ, ਆਪਣਾ ਕੀ ਕਹਦਾ, ਬੱਚਾ ਲਿਆਓ, ਇਹਦੇ ਮੂਹਰੇ ਕਰ ਦਿਓ। ਉਹਨਾਂ ਨੇ ਬੱਚਾ ਲਿਆਂਦਾ ਕੋਲੇ ਚੱਕ ਕੇ ਉਸ ਬੰਦੇ ਦੇ। ਉਹਨੇ ਭਾਈ ਬੱਚੇ ਨੇ ਉਹਨੂੰ ਨਮਸਕਾਰ, ਸਤਿ ਸ੍ਰੀ ਅਕਾਲ ਬੁਲਾਈ, ਕਹਿੰਦਾ, ਧੰਨ ਹੈ, ਧੰਨ ਹੈ ਭਾਈ, ਤੂੰ ਧੰਨ ਹੈ। ਉਹ ਕਹਿੰਦਾ, ਮੈਨੂੰ ਭਾਈ ਧੰਨ ਧੁੰਨ ਦਾ ਨਹੀਂ ਪਤਾ ਲੱਗਦਾ, ਮੈਨੂੰ ਤਾਂ ਤੂੰ ਸਿੱਧਾ ਦੱਸ ਵੀ ਉੱਥੇ ਜਾਣ ਦਾ ਫਾਇਦਾ ਕੀ ਹੈ ਚੰਗੇ ਘਰਾਂ ਦੇ ਵਿੱਚ, ਗੁਰੂ ਘਰਾਂ 'ਚ, ਮਹਾਂਪੁਰਸ਼ਾਂ ਕੋਲੇ ਜਾਣਾ, ਸਤਸੰਗ ਸੁਣਨੇ, ਗੁਰਦੁਆਰੇ ਜਾਣਾ, ਸੇਵਾ ਕਰਨੀ, ਮੰਦਰਾਂ ਦੇ ਵਿੱਚ ਨਮਸਕਾਰ ਕਰਨੀ, ਉਹਨਾਂ ਚੀਜ਼ਾਂ ਦਾ ਫਾਇਦਾ ਕੀ ਹੈ? ਮੈਨੂੰ ਤਾਂ ਸਿੱਧੀ ਗੱਲ ਇਹ ਦੱਸ।
ਉਹ ਕਹਿੰਦਾ, ਵਾਹ ਓ ਭਗਤਾ, ਉਹ ਬੱਚਾ ਕਹਿੰਦਾ, ਤੈਨੂੰ ਹਜੇ ਪਤਾ ਨਹੀਂ ਲੱਗਿਆ? ਕਹਿੰਦਾ, ਨਾ ਜੀ। ਕਹਿੰਦਾ, ਮੈਂ ਇੱਕ ਦਾਣੇ ਚੁਗਣ ਵਾਲਾ ਜਾਨਵਰ ਸੀ ਤੋਤਾ, ਤੂੰ ਦਰਸ਼ਨ ਕਰਕੇ ਆਇਆ, ਤੇਰੇ ਦਰਸ਼ਨ ਕਰਕੇ ਕਹਿੰਦਾ ਮੈਂ ਮੋਤੀ ਚੁਗਣ ਵਾਲਾ ਹੰਸ ਬਣ ਗਿਆ। ਕਹਿੰਦਾ, ਜੀ ਅੱਛਾ। ਕਹਿੰਦਾ, ਤੂੰ ਫੇਰ ਉਹ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਆਇਆ, ਸਤਸੰਗ ਸੁਣ ਕੇ ਆਇਆ। ਕਹਿੰਦਾ, ਫੇਰ ਤੂੰ ਮੇਰੇ ਕੋਲੇ ਆਇਆ, ਮੈਂ ਫੇਰ ਤੇਰੇ ਦਰਸ਼ਨ ਕਰੇ। ਕਹਿੰਦਾ, ਮੈਨੂੰ ਸਿੱਧੀ ਮਾਨਸ ਦੇਹੀ ਮਿਲ ਗਈ, ਮੈਂ ਬੱਚੇ ਦੇ ਰੂਪ 'ਚ ਇੱਥੇ ਜਨਮ ਲੈ ਲਿਆ। ਕਹਿੰਦਾ, ਫਿਰ ਤੇਰੀ ਤਾਂ 84 ਕੱਟੀ ਗਈ। ਕਹਿੰਦਾ, ਤੂੰ ਕਹਿੰਦਾ ਹਜੇ ਪਤਾ ਨਹੀਂ ਲੱਗਿਆ, ਮੈਂ ਤੇਰੇ ਦਰਸ਼ਨ ਕਰ ਕਰਕੇ ਹੀ ਕਹਿੰਦਾ ਮੈਂ ਬੰਦੇ ਦੀ ਮਾਨਸ ਦੇਹੀ ਮਿਲ ਗਈ। ਕਹਿੰਦਾ, ਤੇਰੀ ਤਾਂ ਬਹੁਤ ਵੱਡੀ 84 ਕੱਟੀ ਗਈ, ਬੜੇ ਤਕੜੇ ਘਰੇ ਕਹਿੰਦਾ ਭਾਈ ਤੇਰਾ ਜਾਮਾ ਹੋਊਗਾ, ਅਗਲੇ ਜਾਮੇ ਬਹੁਤ ਤਕੜਾ ਬਾਦਸ਼ਾਹ ਬਣੇਗਾ। ਕਹਿੰਦਾ, ਭਾਈ ਤੇਰੀ ਕਹਿੰਦਾ ਜਿਹੜੀ 84 ਤੀ ਉਹ ਕੱਟੀ ਗਈ। ਕਹਿੰਦਾ ਤੈਨੂੰ ਹਜੇ ਫਾਇਦੇ ਨਹੀਂ ਹੋਇਆ, ਮੈਂ ਤੇਰੇ ਦਰਸ਼ਨ ਕਰਕੇ ਤਰ ਗਿਆ। ਜੇ ਅਗਰ ਤੈਨੂੰ ਹਜੇ ਵੀ ਭੁਲੇਖਾ ਹੈ ਨਾ, ਕਹਿੰਦਾ, ਤਾਂ ਇੱਕ ਫਲਾਨੇ ਪਿੰਡ ਗੁਰਮੁਖ ਨਾਂ ਦਾ ਗਿਆਨੀ ਹੈ, ਤੂੰ ਉਹਦੇ ਕੋਲੇ ਵਗ ਜੀਂ, ਉਹ ਤੈਨੂੰ ਜਮਾਂ ਚਾਨਣ ਪਾ ਦੂ। ਕਹਿੰਦਾ, ਕਿਹੜੇ ਪਿੰਡ ਹੈ? ਕਿ ਫਲਾਨੇ ਪਿੰਡ। ਕਹਿੰਦਾ ਵੀ ਮੈਂ ਉੱਥੇ ਵੀ ਜਾਊਂ ਫਿਰ। ਆ ਗਿਆ, ਆ ਕੇ ਭਾਈ ਅਗਲੇ ਦਿਨੋਂ ਫਿਰ ਉਸ ਗੁਰਮੁਖ ਦੇ ਪਿੰਡ ਨੂੰ ਚੱਲ ਪਿਆ। ਹੌਲੀ ਹੌਲੀ ਉਹ ਪਿੰਡ ਪਹੁੰਚ ਗਿਆ। ਜਦੋਂ ਪਿੰਡ ਪਹੁੰਚ ਗਿਆ ਤਾਂ ਉਹਦਾ ਘਰ ਪੁੱਛਣਾ ਸ਼ੁਰੂ ਕਰਤਾ, ਉਹਦੇ ਘਰੇ ਪਹੁੰਚ ਗਿਆ। ਘਰੇ ਪਹੁੰਚਿਆ ਤਾਂ ਉਹ ਜਿਹੜਾ ਗੁਰਮੁਖ ਆਪ ਸੀ ਨਾ, ਉਹ ਬਾਰ ਦੇ ਵਿੱਚ ਇੱਕ ਦਰੀ ਵਿਛਾਈ ਵੀ ਆ ਪੁਰਾਣੀ, ਪਾਟੀ ਵੀ, ਉਹਦੇ ਟਾਂਕੇ ਲਾ ਰਿਹਾ ਉਹ ਦਰੀ ਦੇ ਗੁਰਮੁਖ ਆਪ, ਗਿਆਨੀ ਜੀ। ਉਹਨੂੰ ਕਹਿੰਦਾ, ਜੀ ਗੁਰਮੁਖ ਸਿਉਂ ਦਾ ਘਰ ਇਹੀ ਹੈ? ਕਹਿੰਦਾ, ਹਾਂ ਜੀ ਇਹੀ ਹੈ। ਦੱਸੋ ਭਾਈ। ਕਹਿੰਦਾ, ਜੀ ਮੈਂ ਗੁਰਮੁਖ ਸਿਉਂ ਨੂੰ, ਗਿਆਨੀ ਜੀ ਨੂੰ ਮਿਲਣਾ ਹੈ। ਕਹਿੰਦਾ, ਕੋਈ ਨਹੀਂ ਭਾਈ, ਬਹਿ ਜਾਓ, ਮਿਲਿਆ ਦਿੰਨੇ ਆਂ। ਬਿਠਾ ਲਿਆ, ਚਾਹ ਪਾਣੀ ਪਿਆਇਆ, ਪਿਆ ਕੇ ਉਹਨੂੰ ਕਹਿੰਦਾ, ਭਾਈ ਤੈਂ ਗੁਰਮੁਖ ਸਿਉਂ ਨੂੰ ਮਿਲਣਾ ਹੈ? ਕਹਿੰਦਾ, ਹਾਂ ਜੀ। ਕਹਿੰਦਾ, ਕੰਮ ਕੀ ਆ ਭਾਈ? ਕਹਿੰਦਾ, ਜੀ ਕੰਮ ਇਹ ਹੈ, ਮੈਂ ਇੱਕ ਭੁਲੇਖੇ ਦੇ ਵਿੱਚ ਫਿਰਦਾ ਵੀ ਜਿਹੜਾ ਗੁਰੂ ਘਰੇ ਜਾਣਾ, ਸੇਵਾ ਕਰਨੀ, ਮੰਦਰਾਂ ਦੇ ਵਿੱਚ ਜਾਣਾ, ਦੀਵਾਨ ਸੁਣਨੇ, ਮਹਾਂਪੁਰਸ਼ਾਂ ਦੇ ਸਤਸੰਗ ਸੁਣਨੇ, ਵੀ ਉਹਨਾਂ ਦੇ ਵਿੱਚ ਲਾਭ ਕੀ ਆ? ਮੈਂ ਤਾਂ ਉਹ ਗਿਆਨੀ ਜੀ ਤੋਂ ਇਹੀ ਪੁੱਛਣਾ ਚਾਹੁੰਦਾ, ਮੈਨੂੰ ਪਤਾ ਨਹੀਂ ਲੱਗਿਆ ਇਹ ਗੱਲ ਦਾ। ਕਹਿੰਦਾ, ਅੱਛਾ ਭਾਈ। ਉਹਨੇ ਸੋਚ ਲਿਆ ਵੀ ਇਹ ਬੜੀ ਭੁੱਲ 'ਚ ਫਿਰਦਾ ਹੈ। ਕਹਿੰਦਾ, ਭਾਈ ਗੁਰਮੁਖ ਸਿਉਂ ਮੈਂ ਹੀ ਆਂ। ਜਦੋਂ ਉਹਨੇ ਕਿਹਾ ਨਾ ਵੀ ਮੈਂ ਹੀ ਆਂ, ਉਹਨੇ ਆਖਿਆ, ਗੁਰਮੁਖ ਸਿਉਂ, ਇਹ ਬੜਾ ਗਿਆਨੀ ਧਿਆਨੀ ਬੰਦਾ ਕਹਿੰਦੇ ਨੇ, ਇਹ ਕੰਮ ਕਰਦਾ ਬੁੜ੍ਹੀਆਂ ਵਾਲਾ, ਇਹ ਦਰੀ ਦੇ ਟਾਂਕੇ ਲਾਈ ਜਾਂਦਾ, ਆਪਦੇ ਮਨ ਦੇ ਵਿੱਚ ਸੋਚਦਾ ਹੈ। ਇੰਨੇ ਉਹਨੂੰ ਅੰਦਰੋਂ ਆਵਾਜ਼ ਆਈ ਉਸ ਘਰੋਂ। ਉਹ ਜਦੋਂ ਉੱਥੋਂ ਆਵਾਜ਼ ਆਈ, ਬੁੜ੍ਹੀਆਂ ਗੀਤ ਗਾਉਣ। ਉਹ ਬੈਠਾ ਬੈਠਾ ਕਹਿੰਦਾ, ਗੁਰਮੁਖ ਸਿੰਘ ਜੀ। ਕਹਿੰਦਾ, ਹਾਂ ਭਾਈ। ਕਹਿੰਦਾ, ਆਹ ਗੀਤ ਗਾਉਂਦੀਆਂ ਨੇ ਬੁੜ੍ਹੀਆਂ ਅੰਦਰ, ਕੀ ਪ੍ਰੋਗਰਾਮ ਹੈ? ਕਹਿੰਦਾ, ਭਾਈ ਮੇਰੇ ਲੜਕੇ ਦਾ ਵਿਆਹ ਹੈ, ਪਰਸੋਂ ਨੂੰ ਬਰਾਤ ਜਾਣੀ ਹੈ।
ਉਹ ਜਦੋਂ ਉਹਨੇ ਕਿਹਾ ਵੀ ਪਰਸੋਂ ਨੂੰ ਵਿਆਹ ਏ ਮੇਰੇ ਲੜਕੇ ਦਾ, ਉਹਨੇ ਸੋਚਿਆ ਵੀ ਇਹ ਬੰਦਾ ਕਾਹਦਾ ਗੁਣੀ ਗਿਆਨੀ ਐ, ਘਰੇ ਤਾਂ ਆਪਾਂ ਤੋਂ ਹੋਰ ਹੀ ਨਹੀਂ ਕੰਮ ਲੋਟ ਆਉਂਦੇ, ਇਹ ਪੁਰਾਣੀ ਜਿਹੀ ਦਰੀ ਦੇ ਟਾਂਕੇ ਲਾਈ ਜਾਂਦਾ ਐ, ਇਹ ਤਾਂ ਵਿਹਲੇ ਜਿਹੇ ਕੰਮ ਕਰੀ ਜਾਂਦਾ ਐ। ਉਹ ਤੋਂ ਨਾ ਰਿਹਾ ਗਿਆ। ਉਹ ਕਹਿੰਦਾ, ਗਿਆਨੀ ਜੀ, ਗੁਰਮੁਖ ਸਿੰਘ, ਮੈਨੂੰ ਗੱਲ ਇਹ ਦੱਸੋ ਵੀ ਵਿਆਹ ਦੇ ਵਿੱਚ ਸਵੇਰ ਦਾ ਦਿਨ ਰਹਿ ਗਿਆ ਇੱਕ, ਪਰਸੋਂ ਨੂੰ ਬਰਾਤ ਜਾਣੀ ਐ, ਇੱਥੇ ਤਾਂ ਕੰਮ ਹੀ ਬੜੇ ਹੁੰਦੇ ਨੇ, ਤੂੰ ਆਪਦਾ ਕੋਈ ਚੱਜ ਦਾ ਕੰਮ ਕਰ, ਕੋਈ ਤਿਆਰੀ ਕਰ। ਕਹਿੰਦਾ, ਵਿਆਹ ਦਾ ਕੰਮ ਐ, ਤੂੰ ਇਹ ਦਰੀ ਦਾ ਕੰਮ ਤਾਂ ਵਿਹਲਾ ਐ, ਇਹ ਤਾਂ ਫੇਰ ਹੋ ਜਾਂਦਾ। ਉਹ ਕਹਿੰਦਾ, ਭਾਈ ਸਾਹਿਬ, ਮੈਂ ਤਿਆਰੀ ਕੌਣ ਕਰਨ ਵਾਲਾ, ਇਹ ਤਾਂ ਅਕਾਲ ਪੁਰਖ ਨੇ, ਮਾਲਕ ਨੇ ਕਰਨੀ ਐ, ਸਭ ਕੁਝ ਬਣਿਆ ਪਿਆ ਐ। ਉਹਨੂੰ ਕਹਿੰਦਾ, ਆ ਜਾ ਤੈਨੂੰ ਦਿਖਾਵਾਂ। ਉਹਨੂੰ ਅੰਦਰ ਲੈ ਗਿਆ। ਜਦੋਂ ਅੰਦਰ ਲੈ ਗਿਆ ਤਾਂ ਇੱਕ ਪਾਸੇ ਹਲਵਾਈ ਲੱਗੇ ਵੇ, ਹਲਵਾਈ ਮਠਿਆਈ ਪਕਾਉਣ, ਬੁੜ੍ਹੀਆਂ ਭਾਈ ਆਪਦਾ ਲੀੜਾ ਕੱਪੜਾ ਜੋੜ ਕੇ ਆਪਦਾ ਕੰਮ ਕਰਨ, ਗੀਤ ਗਾਉਣ। ਅੰਦਰ ਲੈ ਗਿਆ, ਉਹ ਬਰੀ ਵਾਲਾ ਟਰੰਕ ਚੱਕਿਆ, ਉਹ ਟਰੰਕ ਖੋਲ੍ਹ ਕੇ ਦਿਖਾਇਆ, ਕਹਿੰਦਾ, ਭਾਈ ਆਹ ਬਰੀ ਲਿਆਂਦੀ ਐ, ਆਹ ਟੂਮ ਟਾਕੀ ਕਰਾਈ ਵੀ ਐ, ਹਲਵਾਈ ਲੱਗੇ ਵੇ ਨੇ, ਕੁੱਲ ਕੰਮ ਦੀ ਤਿਆਰੀ ਐ। ਕਹਿੰਦਾ, ਮੇਰਾ ਕੰਮ ਤਾਂ ਅਧੂਰਾ ਕੋਈ ਰਹਿੰਦਾ ਨਹੀਂ। ਐਂ ਦੇਖਦੇ ਦੇਖਦੇ ਤਾਂ ਇੱਕ ਪਾਸੇ ਨਿਗਾਹ ਮਾਰੀ, ਪਰਾਤ ਦੇ ਵਿੱਚ ਸਮੱਗਰੀ ਪਾ ਕੇ ਉੱਤੇ ਕੱਫਣ ਧਰਿਆ ਪਿਆ। ਉਹਨੇ ਜਦੋਂ ਕੱਫਣ ਬੰਨੀ ਨਿਗਾਹ ਮਾਰੀ, ਕਹਿੰਦਾ, ਜੀ ਗਿਆਨੀ ਜੀ, ਆਹ ਕੱਫਣ? ਕਹਿੰਦਾ, ਹਾਂ ਭਾਈ, ਇਹ ਵੀ ਲਿਆਂਦਾ ਐ। ਕਹਿੰਦਾ, ਜੀ ਵਿਆਹ ਦੇ ਵਿੱਚ ਤਾਂ ਕੱਫਣ ਦੀ ਲੋੜ ਨਹੀਂ ਪੈਂਦੀ। ਕਹਿੰਦਾ, ਭਾਈ ਪੈ ਜਾਂਦੀ ਹੁੰਦੀ ਐ। ਉਹਨੇ ਸੋਚਿਆ ਵੀ ਆਹ ਬੜੀ ਗੱਲ ਕਮਾਲ ਦੀ ਐ ਵੀ ਬਰੀ ਲਿਆਂਦੀ, ਸਾਰਾ ਸਮਾਨ ਲਿਆਂਦਾ, ਇਹ ਤਾਂ ਚਾਹੀਦਾ ਐ ਵੀ ਕੱਫਣ ਦੀ ਤਾਂ ਲੋੜ ਨਹੀਂ ਪੈਂਦੀ ਵਿਆਹ 'ਚ। ਉਹਨੇ ਸੋਚਿਆ ਵੀ ਹੁਣ ਇਹ ਦੇਖ ਕੇ ਹੀ ਜਾਵਾਂਗੇ ਵੀ ਇਹ ਕੌਤਕ ਕੀ ਐ, ਆਪਾਂ ਦੇਖ ਕੇ ਹੀ ਜਾਵਾਂਗੇ ਕੱਫਣ ਵਾਲਾ ਮੁਜਰਾ ਵੀ ਇਹ ਗੱਲ ਕੀ ਐ। ਵਿਆਹ ਤਾਂ ਮੈਂ ਦੇਖੇ ਨੇ, ਮੈਂ ਕਰੇ ਨੇ, ਪਰ ਆਹ ਕੰਮ ਨਹੀਂ ਦੇਖਿਆ ਮੈਂ। ਉਹਨੂੰ ਕਹਿੰਦਾ, ਗਿਆਨੀ ਜੀ, ਮੈਂ ਫਿਰ ਗੁਰਮੁਖ ਸਿਆਂ ਰਹੂੰਗਾ, ਤੇਰਾ ਵਿਆਹ ਦੇਖ ਕੇ ਹੀ ਜਾਊਂ। ਕਹਿੰਦਾ, ਚੰਗਾ ਭਾਈ, ਤੂੰ ਰਹੀਂ। ਕਹਿੰਦਾ, ਅਸੀਂ ਮੁੰਡਾ ਵਿਆਹੁਣ ਜਾਵਾਂਗੇ ਸਮਕਾ, ਤੂੰ ਕਹਿੰਦਾ ਘਰੇ ਰਾਖੀ ਰੱਖੀਂ। ਕਹਿੰਦਾ, ਜੀ ਠੀਕ ਐ। ਅਗਲਾ ਦਿਨ ਚੜ੍ਹਿਆ, ਤੀਆ ਦਿਨ ਆ ਗਿਆ। ਉਹ ਜਦੋਂ ਤੀਆ ਦਿਨ ਆ ਗਿਆ, ਤੜਕੇ 4 ਵਜੇ ਮੁੰਡੇ ਦੀ ਨਹਾਈ ਧੋਈ ਹੋਣ ਲੱਗ ਗਈ, ਗੀਤ ਗਾਉਣ, ਰਿਸ਼ਤੇਦਾਰ ਆਏ ਵੇ, ਬੜੀਆਂ ਰੌਣਕਾਂ ਲੱਗੀਆਂ ਵੀਆਂ। ਉਹ ਜਦੋਂ ਬੜੀਆਂ ਰੌਣਕਾਂ ਲੱਗੀਆਂ ਤਾਂ ਉਹ ਦੇਖਦਾ ਐ ਬਈ ਇਹਦੀ ਕੱਫਣ ਦੀ ਕਿੱਥੇ ਲੋੜ ਪਊ, ਆਪਾਂ ਦੇਖਾਂਗੇ। ਤਾਂ ਇੰਨੇ ਭਾਈ ਟਾਈਮ ਹੋ ਗਿਆ, ਰਥ ਗੱਡੀਆਂ ਆ ਗਈਆਂ, ਚੱਕਿਆ ਸਮਾਨ ਸਾਰਾ, ਟਰੰਕ ਬਰੀ ਵਾਲਾ, ਤੇ ਬਾਕੀ ਬਰਾਤ ਭਾਈ ਤਿਆਰ ਹੋ ਕੇ ਬਹਿ ਕੇ ਆਪਦੇ ਰਥਾਂ ਦੇ ਵਿੱਚ ਉਹ ਬਰਾਤ ਚਲੀ ਗਈ। ਤਾਂ ਹੁਣ ਕੱਫਣ ਨੂੰ ਕਿਸੇ ਨੇ ਛੇੜਿਆ ਨਹੀਂ, ਕੱਫਣ ਉੱਥੇ ਪਿਆ ਐ। ਉਹਨੇ ਸੋਚਿਆ ਵੀ ਬਰਾਤ ਤਾਂ ਚਲੀ ਗਈ, ਮੁੰਡੇ ਨੂੰ ਵਿਆਹੁਣ ਬਾਗੇ, ਵੀ ਆਹ ਫਿਰ ਕੱਫਣ ਦੀ ਤਾਂ ਕਿਤੇ ਲੋੜ ਪਈ ਨਹੀਂ, ਇਹ ਇੱਥੇ ਹੀ ਪਿਆ ਐ। ਚਲੋ ਚਲੇ ਗਏ। ਉਹ ਸੋਚਦਾ ਵੀ ਦੇਖਾਂਗੇ ਕੀ ਬਣਦਾ ਐ।
ਤਾਂ ਉਹ ਭਾਈ ਆਥਣ ਹੋਇਆ, ਉਹਨੇ ਫੇਰ ਨਿਗਾਹ ਮਾਰੀ ਵੀ ਕੱਫਣ ਉੱਥੇ ਹੀ ਪਿਆ। ਰਾਤ ਪੈ ਗਈ, ਰਾਤ ਨੂੰ ਵੀ ਪਿਆ, ਦੋ ਗੇਰਾਂ ਉੱਠ ਕੇ ਦੇਖਿਆ ਵੀ ਕਿਤੇ ਕੋਈ ਐਸੀ ਗੱਲ ਨਾ ਹੋ ਜੇ, ਮੈਨੂੰ ਭੁਲੇਖਾ ਨਾ ਰਹਿ ਜੇ। ਤਾਂ ਦੂਸਰਾ ਦਿਨ ਚੜ੍ਹਿਆ, ਤਾਂ ਦੂਸਰੇ ਦਿਨ ਆਥਣ ਨੂੰ ਭਾਈ ਉਹ ਲੜਕੇ ਨੂੰ ਵਿਆਹ ਕੇ ਘਰੇ ਆ ਗਏ। ਜਦੋਂ ਵਿਆਹ ਕੇ ਭਾਈ ਲੜਕੇ ਨੂੰ ਘਰੇ ਆ ਗਏ ਤਾਂ ਰਿਸ਼ਤੇਦਾਰ ਵੀ ਆਥਣ ਨੂੰ ਸਭ ਮੁੜ ਗਏ। ਰਾਤ ਪੈ ਗਈ। ਅਗਰ ਫਿਰ ਜਦੋਂ ਅਗਲਾ ਦਿਨ ਚੜ੍ਹਿਆ 4 ਵਜੇ, ਤਾਂ ਉਹ ਜਿਹੜੇ ਮੁੰਡੇ ਦੀ ਸ਼ਾਦੀ ਹੋਈ ਸੀ, ਉਹ 4 ਵਜੇ ਉਸ ਲੜਕੇ ਦੀ ਮੌਤ ਹੋ ਗਈ ਜਿਹੜੇ ਨੂੰ ਵਿਆਹ ਕੇ ਲਿਆਏ ਤੇ। ਜਿੱਥੇ ਭਾਈ 4 ਵਜੇ ਗੀਤ ਗਾਉਂਦੀਆਂ ਤੀਆਂ, ਜੈ ਜੈਕਾਰ ਹੁੰਦੀ ਤੀ, ਇੰਨੀ ਰਚਨਾ ਲੱਗੀ ਤੀ, ਉੱਥੇ ਹਾਹਾਕਾਰ ਹੋ ਗਈ, ਪਿੱਟ ਪਟੌਆ ਪੈਣ ਲੱਗ ਗਿਆ। ਉਹ ਜਿਹੜਾ ਗੁਰਮੁਖ ਸਿਉਂ ਸੀ, ਉਹ ਪਰੇ ਚੁੱਪ ਕਰਿਆ ਬੈਠਾ ਹੈ, ਤਾਂ ਉਹਨੇ ਪਾਠ ਸ਼ੁਰੂ ਕਰਤਾ, ਆਪਦੇ ਮੂੰਹ ਦੇ ਵਿੱਚ ਪਾਠ ਕਰੀ ਜਾਂਦਾ ਹੈ। ਹੋਰ ਬਿਲਕਦੇ ਨੇ, ਉਹ ਚੁੱਪ ਕਰਿਆ ਬੈਠਾ ਹੈ। ਉਹਨੇ ਨਿਗਾਹ ਮਾਰੀ ਵੀ ਇਹ ਬੜਾ ਚੁੱਪ ਕਰਿਆ ਬੈਠਾ, ਇਹਨੂੰ ਕੋਈ ਦੁੱਖ ਨਹੀਂ ਹੈ। ਸ਼ਰੀਕਾ ਇਕੱਠਾ ਹੋ ਗਿਆ, ਜਿਹੜੇ ਮੇਨ ਰਿਸ਼ਤੇਦਾਰ ਤੇ ਉਹ ਵੀ ਸੱਦ ਲਏ, ਆ ਗਏ। ਆ ਗਏ ਤਾਂ ਭਾਈ ਮੁੰਡੇ ਨੂੰ ਨਵ੍ਹਾਇਆ, ਨਵ੍ਹਾ ਕੇ ਅਰਥੀ ਤੇ ਪਾਤਾ। ਕਹਿੰਦੇ, "ਚਲੋ ਭਾਈ, ਹੁਣ ਇਹਦੀ ਤਾਂ ਮਿੱਟੀ ਸਮੇਟੀਏ।" ਉਹੀ ਗੁਰਮੁਖ ਸਿਉਂ ਕਹਿੰਦਾ, "ਭਾਈ ਸਾਹਿਬ, ਤੂੰ ਪੁੱਛਦਾ ਸੀ ਵੀ ਕੱਫਣ ਕੀ ਕਰਨਾ ਹੈ? ਆ ਲਿਆ ਭਾਈ ਕੱਫਣ, ਹੁਣ ਇਹ ਕੱਫਣ ਦੀ ਲੋੜ ਹੈ।" ਉਹਨੇ ਆਖਿਆ, "ਆਹਾ ਹਾ, ਧੰਨ ਹੈ, ਕੋਈ ਸਮਝ ਨਹੀਂ ਆਉਂਦੀ ਗੱਲ।" ਫਿਰ ਇਹਨੂੰ ਪਤਾ ਸੀਗਾ, ਉਹਨੂੰ ਤਾਂ ਪਤਾ ਸੀਗਾ ਵੀ ਇਹ ਮੁੰਡੇ ਦੀ ਮੌਤ ਹੋਣੀ ਹੈ। ਚਲੋ ਜੀ, ਕੱਫਣ ਫੜਾਤਾ ਲੜਕੇ ਨੂੰ, ਉਹ ਚੱਕ ਕੇ ਦਾਹ ਕਰਨ ਚੱਲ ਪਏ। ਆ ਕਹਿੰਦਾ, "ਭਾਈ, ਆਹ ਸਮੱਗਰੀ ਵਾਲੀ ਪਰਾਤ ਚੱਕ ਲੈ।" ਉਹਨੂੰ ਪਰਾਤ ਚੁਕਾਤੀ, ਚਲੇ ਗਏ। ਜਾ ਕੇ ਉੱਥੇ ਜਦੋਂ ਦਾਹ ਕਰਿਆ, ਉਹ ਸਮੱਗਰੀ ਵੀ ਪਾਤੀ, ਪਾ ਕੇ ਤਾਂ ਹੁਣ ਦਾਹ ਕਰਕੇ ਉਹ ਮੁੜੇ ਆਉਂਦੇ ਨੇ। ਉਹ ਆਪਦੇ ਮਨ 'ਚ ਸੋਚਦਾ, ਉਹ ਜਿਹੜਾ ਬੰਦਾ ਗਿਆ ਸੀ ਪਤਾ ਲੈਣ ਵੀ ਇਹ ਕੀ ਫਾਇਦਾ ਹੁੰਦਾ ਜਾਣ ਦਾ, ਤਾਂ ਉਹ ਆਪਦੇ ਮਨ 'ਚ ਸੋਚਦਾ ਆਉਂਦਾ ਹੈ ਵੀ ਇਹਨੂੰ ਪਤਾ ਸੀਗਾ ਵੀ ਇਹਦੀ ਮੌਤ ਹੋਊ। ਕਹਿੰਦਾ, ਇਹਨੇ ਬੜੀ ਇੱਕ ਮੂਰਖਤਾ ਕਰੀ। ਫਿਰ ਜਦੋਂ ਉਹਨੂੰ ਪਤਾ ਸੀਗਾ ਵੀ ਮੁੰਡੇ ਦੀ ਮੌਤ ਹੋਣੀ ਹੈ, ਤਾਂ ਇਹਨੇ ਵਿਆਹ ਨਹੀਂ ਸੀ ਕਰਨਾ। ਹੁਣ ਇਹ ਲੜਕੀ ਦਾ ਕੀ ਬਣੂ, ਇੱਕ ਰਾਤ ਹੋਈ ਹੈ। ਕਹਿੰਦਾ, ਇਹਦੀ, ਕਹਿੰਦਾ, ਸਾਰੀ ਜ਼ਿੰਦਗੀ ਖਰਾਬ ਹੋਊ। ਕਹਿੰਦਾ, ਇਹ ਬੰਦਾ ਗੁਣੀ ਗਿਆਨੀ ਕਾਹਦਾ ਹੈ? ਕਹਿੰਦਾ, ਇਹਨੂੰ ਤਾਂ ਜਮੇ ਹੀ ਨਹੀਂ ਸੋਚ ਕਿਸੇ ਗੱਲ ਦੀ। ਕਹਿੰਦਾ, ਇਹਨੇ ਸ਼ਾਦੀ ਨਹੀਂ ਸੀ ਕਰਨੀ ਇਹ ਲੜਕੇ ਦੀ। ਚਲੋ ਲਵਾਂਗੇ, ਕਹਿੰਦਾ, ਇਹ ਵੀ ਪਤਾ। ਆਥਣ ਹੋ ਗਿਆ, ਰਿਸ਼ਤੇਦਾਰ ਆਪਦਾ ਚਲੇ ਗਏ ਦਾਹ ਕਰਾ ਕੇ, ਸ਼ਰੀਕਾ ਵੀ ਵਗ ਗਿਆ। ਉੱਥੇ ਰਹਿ ਗਏ ਚਾਰ। ਉਹੀ ਚਾਰ ਕਿਹੜੇ ਕਿਹੜੇ? ਬੁੜ੍ਹਾ, ਬੁੜ੍ਹੀ, ਇੱਕ ਉਹ ਜਿਹੜੀ ਲੜਕੀ ਵਿਆਹ ਕੇ ਲਿਆਂਦੀ ਤੀ, ਇੱਕ ਉਹ ਭਾਈ ਉਹ ਆਪ ਜਿਹੜਾ ਪਤਾ ਲੈਣ ਗਿਆ ਸੀ, ਉਹ ਚਾਰੇ ਰਹਿ ਗਏ। ਜਦੋਂ ਚਾਰੇ ਰਹਿ ਗਏ ਤਾਂ ਉਹ ਨੇੜੇ ਹੋ ਕੇ ਬੜੇ ਹੌਲੀ ਜਿਹੀ ਆਵਾਜ਼ ਦੇ ਵਿੱਚ ਪੁੱਛਦਾ, ਕਹਿੰਦਾ, "ਗੁਰਮੁਖ ਸਿਆਂ, ਮੈਂ ਇੱਕ ਤੈਨੂੰ ਗੱਲ ਪੁੱਛਾਂ?"
ਕਹਿੰਦਾ, ਪੁੱਛੋ ਭਾਈ, ਇਹ ਤਾਂ ਮਾਲਕ ਦਾ ਭਾਣਾ ਸੀ, ਬੀਤ ਗਿਆ। ਤੁਸੀਂ ਜੱਕਦੇ ਕਿਉਂ? ਜਿਹੜੀ ਗੱਲ ਪੁੱਛਣ ਵਾਲੀ ਆ, ਪੁੱਛੋ। ਕਹਿੰਦਾ, ਜੀ ਇਹ ਤੁਸੀਂ ਕੱਫਣ ਕਦੇ ਲੈ ਕੇ ਆਏ ਤੇ? ਕਹਿੰਦਾ, ਭਾਈ ਜਿੱਦੇ ਬਰੀ ਲਈ ਆ, ਉਦੇ ਕੱਫਣ ਲਿਆ ਤੀ। ਕਹਿੰਦਾ, ਜੀ ਤੁਹਾਨੂੰ ਪਤਾ ਸੀਗਾ ਵੀ ਇਹ ਲੜਕਾ ਗੁਜ਼ਰੂ? ਕਹਿੰਦਾ, ਹਾਂ ਭਾਈ, ਪਤਾ ਤੀ ਮੈਨੂੰ। ਕਹਿੰਦਾ, ਜੀ ਫਿਰ ਤੁਸੀਂ ਬੜੀ ਮਾੜੀ ਗੱਲ ਕਰੀ ਇਹ। ਕਹਿੰਦਾ, ਫਿਰ ਜਦੋਂ ਤੁਹਾਨੂੰ ਪਤਾ ਤੀ ਵੀ ਇਹ ਲੜਕੇ ਨੇ ਗੁਜ਼ਰਨਾ ਹੈ, ਤੁਸੀਂ ਇਹਦਾ ਵਿਆਹ ਨਹੀਂ ਸੀ ਫਿਰ ਕਰਨਾ? ਉਹ ਕਹਿੰਦਾ, ਵਾਹ ਭਾਈ ਸਾਹਿਬ। ਕਹਿੰਦਾ, ਮੈਂ ਕੌਣ ਆ ਇਹ ਚੀਜ਼ਾਂ ਨੂੰ ਰੋਕਣ ਵਾਲਾ? ਕਹਿੰਦਾ, ਤੈਨੂੰ ਪਤਾ ਹੈ? ਕਹਿੰਦਾ, ਜਿਹੜਾ ਇਹ ਲੜਕਾ ਸੀ, ਕਹਿੰਦਾ, ਇਹ ਬਚਪਨ ਦੇ ਵਿੱਚ ਪਹਿਲੇ ਜਾਮੇ ਦੇ ਵਿੱਚ ਇਹ ਤਪੱਸਿਆ ਕਰਦਾ ਸੀਗਾ। ਇਹ ਜਦੋਂ 20-22 ਸਾਲ ਦਾ ਹੋ ਗਿਆ ਨਾ, ਤਪੱਸਿਆ ਕਰਦੇ ਕਰਦੇ ਨੂੰ 20-22 ਸਾਲ ਹੋ ਗਏ, ਕਹਿੰਦਾ ਇਹਦੇ ਕਿਤੇ ਮਨ ਤੇ ਆਈ ਵੀ ਆਪਾਂ ਨਗਰ 'ਚ ਜਾ ਆਈਏ। ਕਹਿੰਦਾ ਤਪੱਸਿਆ ਕਰਦਾ ਕਰਦਾ ਉੱਥੋਂ ਉੱਠ ਕੇ ਇਹ ਨਗਰ ਦੇ ਵਿੱਚ ਨੂੰ ਚੱਲ ਪਿਆ। ਇਹ ਜਦੋਂ ਰਸਤੇ ਦੇ ਵਿੱਚ ਜਾ ਰਿਹਾ ਸੀ, ਕਹਿੰਦਾ ਜਿਹੜੀ ਆਹ ਲੜਕੀ ਵਿਆਹ ਕੇ ਲਿਆਂਦੀ ਹੈ, ਕਹਿੰਦਾ ਇਹ ਭਾਈ ਬੇਸਵਾ ਸੀ ਉਸ ਜਾਮੇ ਦੇ ਵਿੱਚ, ਇਹ ਬੇਸਵਾ ਤੀ। ਇਹ ਦੋਨੇ ਕਿਤੇ ਰਸਤੇ ਦੇ ਵਿੱਚ ਇਕੱਠੇ ਹੋ ਗਏ। ਕਹਿੰਦਾ ਇਹ ਲੜਕਾ ਨੌਜਵਾਨ ਤੀਗਾ, ਇਹ ਲੜਕੀ ਤੀ। ਕਹਿੰਦਾ ਇਹਨਾਂ ਤੋਂ ਰਿਹਾ ਨਾ ਗਿਆ, ਇਹਨਾਂ ਨੇ ਬੜਾ ਮਾੜਾ ਕਰਮ ਕਰਿਆ। ਉਹ ਮਾੜਾ ਕਰਮ ਕਰਨ ਦੇ ਜ਼ਰੀਏ ਇਹ ਜਿਹੜੀ ਤਪੱਸਿਆ ਕਰੀ ਸੀ, ਉਹ ਖੰਡਨ ਹੋ ਗਈ। ਕਹਿੰਦਾ ਭਾਈ ਉਹ ਭੰਗ ਹੋ ਗਈ। ਕਹਿੰਦਾ ਇਹ ਬੜੀ ਦੋਸਣ ਹੋ ਗਈ, ਇਹ ਦੋਸ਼ ਚ ਹੋ ਗਈ। ਕਹਿੰਦਾ ਫਿਰ ਭਾਈ ਉਦੂੰ ਬਾਅਦ ਭਾਈ ਜਦੋਂ ਇਹਨਾਂ ਦੇ ਉਸ ਜਾਮੇ 'ਚ ਮੌਤ ਹੋ ਗਈ, ਇਹਨੇ ਲੜਕੀ ਦੇ ਰੂਪ 'ਚ ਉੱਥੇ ਜਨਮ ਲਿਆ ਜਾ ਕੇ ਜਿੱਥੇ ਵਿਆਹ ਕੇ ਲਿਆਂਦੀ ਹੈ। ਇਹਨੇ ਕਹਿੰਦਾ ਭਾਈ ਸਾਡੇ ਘਰੇ ਜਨਮ ਲੈ ਲਿਆ, ਕਹਿੰਦਾ ਮੁੰਡੇ ਨੇ। ਇੱਥੇ ਕਹਿੰਦਾ ਜਿੰਨੀ ਤਪੱਸਿਆ ਕਰੀ ਸੀ, ਸਾਡੇ ਘਰੇ ਸਰਦਾਰੀ ਕਰਕੇ ਗਿਆ ਹੈ। ਕਹਿੰਦਾ ਹੁਣ ਕਹਿੰਦਾ ਭਾਈ ਇਹਦੀ ਹੋ ਗਈ ਮੌਤ, ਕਹਿੰਦਾ ਇਹ ਤਾਂ ਨਰਕ 'ਚ ਚਲਿਆ ਗਿਆ। ਜਿੰਨਾ ਚਿਰ ਇਹਨੇ ਤਪੱਸਿਆ ਕਰੀ ਹੈ, ਸੁਰਗ ਕੱਟ ਗਿਆ, ਇਹ ਤਾਂ ਨਰਕ 'ਚ ਚਲਿਆ ਗਿਆ। ਕਹਿੰਦਾ ਇਹ ਬੈਠੀ ਹੈ, ਕਹਿੰਦਾ ਹੁਣ ਇਹ ਵਿਧਵਾ ਰੂਪ ਦੇ ਵਿੱਚ ਬੈਠੀ ਹੈ। ਕਹਿੰਦਾ ਇਹ ਚਿੱਟੀ ਚੁੰਨੀ ਦੇ ਵਿੱਚ ਸਾਰੇ ਗੁਰੂ ਘਰਾਂ ਦੇ ਧਰਮ ਸਥਾਨਾਂ ਦੀ ਸੇਵਾ ਕਰੂ, ਇਹਦਾ ਤਾਂ ਉਧਾਰ ਹੋਊਗਾ। ਕਹਿੰਦਾ ਭਾਈ ਮੈਂ ਕੌਣ ਆ ਰੋਕਣ ਵਾਲਾ, ਇਹ ਤਾਂ ਜਿਹੋ ਜਿਹਾ ਕੋਈ ਕਹਿੰਦਾ ਬੰਦਾ ਕਰਮ ਕਰਦਾ ਪਿੱਛੇ ਉਹਨੂੰ ਭੁਗਤਣਾ ਪੈਂਦਾ ਹੈ। ਕਹਿੰਦਾ ਮੈਨੂੰ ਇਹਨਾਂ ਗੱਲਾਂ ਦਾ ਸਾਰਾ ਗਿਆਨ ਹੈ, ਜੇ ਕਹਿੰਦਾ ਮੈਂ ਉਦਾਂ ਹੀ ਪਿੱਟਣ ਲੱਗ ਜਾਂਦਾ, ਰੋਣ ਲੱਗ ਜਾਂਦਾ, ਫਿਰ ਕਿਹਨੇ ਬਚਣਾ ਸੀ? ਕਹਿੰਦਾ ਮੈਨੂੰ ਭਾਈ ਗਿਆਨ ਹੈ ਇਹਨਾਂ ਗੱਲਾਂ ਦਾ, ਇਹ ਤਾਂ ਕਹਿੰਦਾ ਅਕਾਲ ਪੁਰਖ ਦਾ ਭਾਣਾ ਸੀ, ਇਹ ਤਾਂ ਹੋਣਾ ਹੀ ਸੀ, ਇਹਦਾ ਹੁਣ ਉਧਾਰ ਹੋਊਗਾ ਫੇਰ ਲੜਕੀ ਦਾ। ਇਹ ਹੁਣ ਚਿੱਟੀ ਚੁੰਨੀ ਦੇ ਵਿੱਚ ਇਹ ਲੋਕਾਂ ਦੇ ਜਾ ਕੇ ਸੇਵਾ ਕਰਿਆ ਕਰੂਗੀ ਗੁਰੂ ਘਰਾਂ 'ਚ, ਮੰਦਰਾਂ 'ਚ। ਕਹਿੰਦਾ ਭਾਈ ਇਹਦਾ ਤਾਂ ਉਧਾਰ ਹੋਊਗਾ ਭਾਈ ਵੀਰ, ਸੱਚੇ ਪਾਤਸ਼ਾਹ ਇਹਦਾ ਹੋਊ।